ਹਾਂਜੀ ਪੰਡਿਤ ਜੀ, ਜੈ ਬੋਲਣਾ ਜੀ।
ਜੈ ਭੋਲੇਨਾਥ ਜੀ।
ਪੰਡਿਤ ਜੀ, ਹੈਪੀ ਬਰਥਡੇ ਆਪ ਨੂੰ।
Thank you ਜੀ, ਧੰਨਵਾਦ।
ਤੇ ਪਰਸ਼ੂਰਾਮ ਜੀ ਦਾ ਬਾਰੇ ਅੱਜ ਦਾ ਬਰਥਡੇ ਉਹਨਾਂ ਦਾ, ਉਹਨਾਂ ਬਾਰੇ ਕੀ ਕਹੋਗੇ?
श्री ਮੁਕਤੇਸ਼ਵਰ ਮਹਾਦੇਵ ਸ਼ਿਵ ਮੰਦਿਰ ਮੁਕਤੀਧਾਮ ਚਹਿਲਾਂ में आज परशुराम जयंती बड़े धूमधाम से मनाई गई, जिसके बीच मंदिर की कमेटी के मेंबर साथ में आज पहले पूजन किया, उसके बाद हवन। भगवान परशुराम जी का सभी भक्तों के ऊपर आशीर्वाद हो। जय भोलेनाथ जी।
ਸ਼ੰਕਰ ਭਗਵਾਨ ਕੀ ਜੈ, ਭਗਵਾਨ ਪਰਸ਼ੂਰਾਮ ਜੀ ਕੀ ਜੈ। ਅੱਜ ਸ੍ਰੀ ਮੁਕਤੇਸ਼ਵਰ ਮਹਾਦੇਵ ਸ਼ਿਵ ਮੰਦਿਰ ਮੁਕਤੀ ਧਾਮ ਚਹਿਲਾਂ ਦੇ ਵਿੱਚ ਭਗਵਾਨ ਪਰਸ਼ੂਰਾਮ ਜੀ ਦਾ ਜਿਹੜਾ ਜਨਮ ਦਿਨ ਆ, ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਜਿਵੇਂ ਕਿ ਵਿਸ਼ਨੂੰ ਭਗਵਾਨ ਜੀ ਦਾ ਛਠਾ ਰੂਪ ਕਿਹਾ ਜਾਂਦਾ ਵੀ ਛੇਵਾਂ ਰੂਪ ਸੀ ਇਹਨਾਂ ਦਾ। ਭਗਵਾਨ ਪਰਸ਼ੂਰਾਮ ਤੋਂ ਬਾਅਦ ਅੱਜ ਕਈ ਜਿਹੜੇ ਇਤਿਹਾਸਿਕ ਦਿਨ ਆ ਅੱਜ, ਜਿਵੇਂ ਕਿ ਕਿਹਾ ਜਾਂਦਾ ਅੱਜ ਦੇ ਦਿਨ ਚਾਰ ਕਪਾੜ ਖੁੱਲ੍ਹਦੇ ਆ, ਕੇਦਾਰਨਾਥ, ਬਦਰੀਨਾਥ, ਗੰਗੋਤਰੀ, ਚਾਰ ਧਾਮ ਦੀ ਜਿਹੜੀ ਯਾਤਰਾ ਅੱਜ ਕਪਾੜ ਖੁੱਲ੍ਹ ਜਾਣਗੇ, ਪਰਸੋਂ ਤੋਂ ਯਾਤਰਾ ਸ਼ੁਰੂ ਹੋ ਜਾਊਗੀ। ਉਸ ਤੋਂ ਬਾਅਦ ਅੱਜ ਲక్ష్ਮੀ ਪੂਜਨ ਵੀ ਹੈਗਾ, ਜਿਹਨੂੰ ਆਪਾਂ ਲక్ష్ਮੀ ਪੂਜਨ ਲక్ష్ਮੀ ਪੂਜਨ ਕਿਹਾ ਜਾਂਦਾ। ਸਾਲ 'ਚ ਦੋ ਵਾਰੀ ਲక్ష్ਮੀ ਮਾਤਾ ਦੀ ਪੂਜਨ ਹੁੰਦੀ ਹੈ, ਇੱਕ ਇੱਕ ਦਿਨ ਦੀਵਾਲੀ ਵਾਲੇ ਦਿਨ, ਇੱਕ ਅੱਜ ਦੇ ਦਿਨ। ਅਤੇ ਹੋਰ ਤੁਹਾਨੂੰ ਜਾਣ ਕੇ ਇਹ ਵੀ ਬੜੀ ਖੁਸ਼ੀ ਹੋਊਗੀ, ਅੱਜ ਸਾਡੇ ਸ਼ਿਵ ਮੰਦਿਰ ਮੁਕਤੀ ਧਾਮ ਚਹਿਲਾਂ ਦੇ ਪੁਜਾਰੀ ਜੀ ਪੰਡਿਤ ਸੁਰੇਸ਼ ਗੁਰੂ ਜੀ ਦਾ ਅੱਜ ਹੈਪੀ ਬਰਥਡੇ ਵੀ ਹੈ। ਇਹ ਬੜਾ ਖੁਸ਼ੀਆਂ ਦਿਹਾੜਾ ਵਾਲਾ ਦਿਨ ਹੈ। ਦੇਖੋ ਵੀ ਕਿੰਨੇ ਪ੍ਰੋਗਰਾਮ ਇੱਕ ਦਿਨ ਦੇ ਵਿੱਚ ਆ ਗਏ। ਸ਼ੰਕਰ ਭਗਵਾਨ, ਭਗਵਾਨ ਪਰਸ਼ੂਰਾਮ ਜੀ ਸਾਰਿਆਂ 'ਤੇ ਮਿਹਰ ਭਰਿਆ ਹੱਥ ਰੱਖਣ ਅਤੇ ਬ੍ਰਾਹਮਣ ਸਮਾਜ ਨੂੰ ਅਸੀਂ ਚਹਿਲਾਂ ਦੇ ਵੱਲੋਂ, ਪ੍ਰਧਾਨ ਚੰਦਰ ਮੋਹਨ ਜੀ ਦੇ ਵੱਲੋਂ ਬੇਨਤੀ ਕਰਨਾ ਚਾਹੁੰਦੇ ਹਾਂ, ਹਰ ਸਾਲ ਇੱਦਾਂ ਹੀ ਭਗਵਾਨ ਪਰਸ਼ੂਰਾਮ ਜੀ ਦਾ ਜਨਮ ਦਿਨ ਮਨਾਓ, ਇਕੱਠੇ ਹੋਵੋ, ਅਲੱਗ-ਅਲੱਗ ਰਹਿ ਕੇ ਕੋਈ ਫਾਇਦਾ ਨਹੀਂ ਹੈਗਾ, ਇਕੱਠੇ ਹੋਵੋ ਅਤੇ ਜੈ ਜੈਕਾਰ ਹੋਵੇ। ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ, ਜੈ ਹੋ ਭਗਵਾਨ ਪਰਸ਼ੂਰਾਮ ਜੀ ਕੀ ਜੈ।
महादेव जय जय हो।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.